ਲੱਗੇ ਵੀਡੀਓ ਚਲਾਈ ਹੈ ਨਾ, ਬਣਾਈ ਨਹੀਂ ਜਾਂਦਾ।
ਪਾਣੀ ਦੀ ਲੋੜ ਨਹੀਂ, ਲੈ ਕੇ ਆਏ ਆ। ਹਾਏ, ਰਾਤ ਵੀ ਮੇਰਾ ਪੁੱਤ ਕੱਲਾ ਸੀ ਮੋਟਰਾਂ ਤੇ। ਹਾਏ ਹਾਏ, ਪਰਸੋਂ ਸੀ। ਮੇਰੇ ਪੁੱਤ ਨੂੰ ਪਤਾ ਹੋਣਾ ਸੀ। ਮੇਰੇ ਪੁੱਤ ਦਾ।
ਨੂੰ ਲੈ ਕੇ ਆਏ।
ਜੀ, ਕੱਲ ਇੱਕ ਬਹੁਤ ਮੰਦਭਾਗੀ ਘਟਨਾ ਇੱਥੇ fazilka 'ਚ ਹੋਈ, ਜਿਹਦੇ 'ਚ ਪਿੰਡ ਪਾਖਾ ਅ, ਥਾਣਾ ਅਰਨੀਵਾਲ ਦੇ ਵਿੱਚ ਪੈਂਦਾ ਹੈ। ਉੱਥੇ ਇੱਕ ਅ, ਜੋ ਹੈ ਪਿਓ ਪੁੱਤ ਦੀ ਅ, ਜਿਹੜਾ ਹੈਗਾ ਮਰਡਰ ਹੋ ਗਿਆ ਸੀ, ਡਬਲ ਮਰਡਰ ਹੋਇਆ ਸੀ। ਔਰ ਇਹ 'ਚ ਜਿਹੜੇ ਡਿਸੀਜ਼ਡ ਨੇ, ਉਹਨਾਂ ਦਾ ਨਾਮ ਅਵਤਾਰ ਸਿੰਘ ਤੇ ਹਰਮੀਤ ਸਿੰਘ, ਇਨ ਦੋਨੋਂ ਦਾ ਮਰਡਰ ਹੋ ਗਿਆ ਸੀ। ਔਰ ਇਹਦੇ ਵਿੱਚ ਵਜ੍ਹਾ ਰੰਜਿਸ਼ ਇਹ ਸੀ ਕਿ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਅ, ਲੜਾਈ ਝਗੜਾ ਹੋਇਆ ਤੇ ਉਹ 'ਚ ਫਿਰ ਜਿਹੜਾ ਇਹਨਾਂ ਦਾ ਪਰਸਨਲ ਲੜਾਈ ਝਗੜਾ ਸੀ, ਉਹ 'ਚ ਇੱਕ ਲਾਇਸੈਂਸੀ ਵੈਪਨ ਸੀ, ਇਹਨਾਂ ਦੇ ਜਿਹੜੇ ਗੁਆਂਢੀ ਸੀ, ਉਹਨਾਂ ਨੇ ਇਹਨਾਂ ਤੇ ਫਾਇਰ ਕੀਤੇ ਤੇ ਦੋਵਾਂ ਦੀ ਅਨਫੋਰਚੂਨੇਟ ਡੈਥ ਹੋ ਗਈ। ਇਸ ਮਸਲੇ 'ਚ fazilkapolice ਨੇ ਇੱਕ ਸਵਿਫਟ ਰਿਸਪੌਂਸ ਦਿਖਾਉਂਦੇ ਹੋਏ ਸਾਡੇ ਹਲਕਾ ਜੀਓਸ ਤੇ ਡੀਐਸਪੀ ਡੀ ਤੇ ਸੀਆਈਏ ਦੀ ਤੇ ਥਾਣੇ ਦੀਆਂ ਟੀਮਾਂ ਇਮੀਡੀਏਟਲੀ ਮੌਕੇ ਤੇ ਪਹੁੰਚੀ ਤੇ ਉਹਨਾਂ ਨੇ ਰੇਡਾਂ ਕਰਨੀਆਂ ਸਟਾਰਟ ਕਰਤੀ। ਤੇ ਇਹ 'ਚ ਕੱਲ ਰਾਤੀ ਦੋ ਵਜੇ ਫਿਰ one of the accused by the name of Anmol Singh, ਇਹਨੂੰ ਅਸੀਂ ਰਾਉਂਡ ਅਪ ਕਰ ਲਿਆ ਹੈ। ਤੇ ਇਹੀ ਇਨਫੋਰਮੇਸ਼ਨ ਦੇਣ ਵਾਸਤੇ ਮੈਂ ਸਾਰਿਆਂ ਨੂੰ ਇੱਥੇ ਅੱਜ ਸੱਦਾ ਦਿੱਤਾ ਹੈ। ਔਰ ਇਹ 'ਚ ਜਿਹੜੇ ਬਾਕੀ ਤਿੰਨ ਦੋਸ਼ੀ ਨੇ, ਉਹਨਾਂ ਦੇ ਵੀ ਭਾਲ ਜਾਰੀ ਹੈ ਤੇ ਬਹੁਤ ਜਲਦੀ ਅਸੀਂ ਉਹਨਾਂ ਨੂੰ ਵੀ ਰਾਉਂਡ ਅਪ ਕਰ ਲਾਂਗੇ। ਇਸ ਪੂਰੇ ਮਸਲੇ 'ਚ ਅ, ਪੁਲਿਸ ਜਿਹੜੀ ਹੈਗੀ, ਉਹ ਫੈਮਿਲੀ ਨੂੰ ਪੂਰਾ ਕੋਆਪਰੇਟ ਕਰ ਰਹੀ ਹੈ ਤੇ ਫੈਮਿਲੀ ਵੀ ਪੁਲਿਸ ਦੇ ਰਿਸਪੌਂਸ ਤੇ ਸੈਟੀਸਫਾਈਡ ਹੈ ਕਿ ਜਿਹੜਾ ਇਤਨਾ ਸਵਿਫਟ ਰਿਸਪੌਂਸ ਅਸੀਂ ਕੀਤਾ ਹੈ ਤੇ ਅਸੀਂ ਪੂਰੇ ਉਹਨਾਂ ਨਾਲ ਖੜੇ ਹਾਂ। ਤੇ ਹਲੇ ਵੀ ਸਾਡੀਆਂ ਟੀਮਾਂ, ਸੀਆਈਏ ਦੀ ਵੀ ਟੀਮਾਂ ਤੇ ਥਾਣੇ ਦੀਆਂ ਵੱਖ-ਵੱਖ ਟੀਮਾਂ ਇਸ ਕੇਸ 'ਚ ਬਾਕੀ ਅ, ਜਿਹੜੇ ਅਕਿਊਜ਼ਡ ਹੈ, ਉਹਨਾਂ ਦੀ ਭਾਲ 'ਚ ਲੱਗੀ ਹੋਈ ਨੇ ਤੇ ਉਹ ਵੱਖ-ਵੱਖ ਥਾਵਾਂ ਤੇ ਰੇਡ ਕਰ ਰਹੇ ਨੇ।
Ma'am, F I R launch ਕੀਤੀ ਗਈ, ਕਿੰਨੇ ਬੰਦਿਆਂ ਖਿਲਾਫ ਜਿਹੜਾ ਮਾਮਲਾ?
ਜੀ, ਇਹ 'ਚ F I R number ਇਕਾਸੀ dated ਉੱਨੀ ਸੱਤ ਚੌਵੀ ਰਜਿਸਟਰ ਕੀਤੀ ਗਈ ਹੈ under section one hundred three B N S, section three subsection five B N S ਔਰ ਪੱਚੀ ਸਤਾਈ ਆਰਮਸ ਐਕਟ ਦੇ ਅੰਡਰ ਇਹ ਪਰਚਾ ਰਜਿਸਟਰ ਕੀਤਾ ਗਿਆ ਹੈ ਤੇ ਚਾਰ ਦੋਸ਼ੀਆਂ ਦੇ ਖਿਲਾਫ ਇਹ ਪਰਚਾ ਰਜਿਸਟਰ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਨੂੰ ਅਸੀਂ ਫੜ ਲਿਆ ਹੈ ਤੇ ਬਾਕੀਆਂ ਨੂੰ ਵੀ ਅਸੀਂ ਬਹੁਤ ਜਲਦੀ ਫੜ ਲਾਂਗੇ। We are very close.
Ma'am, ਹਥਿਆਰ ਕਿਹੜਾ ਸੀਗਾ ਜੀ?
ਜੀ, ਹਥਿਆਰ ਇਹ- ਇਹਨਾਂ ਦਾ ਲਾਇਸੈਂਸੀ ਵੈਪਨ ਸੀ, ਜਿਹਦੇ ਵੱਲੋਂ ਇਹ ਫਾਇਰ ਹੋਏ ਨੇ।
ਮੈਮ, ਮੌਕੇ ਤੇ ਕੋਈ ਪੁੱਛਗਿੱਛ ਇਹ ਸਾਹਮਣੇ ਆਇਆ ਕਿ ਕਿਸ ਤਰ੍ਹਾਂ ਦਾ ਇਹ ਮਾ- ਮਾਮਲਾ ਹੋਇਆ ਸੀ, ਵਿਵਾਦ ਕਿਉਂ ਹੋਇਆ ਸੀਗਾ ਜੀ?
ਜੀ, ਵਿਵਾਦ ਇਹਨਾਂ ਦਾ ਪਾਣੀ ਦੀ ਵਾਰੀ ਨੂੰ ਲੈ ਕੇ ਸੀ। ਇਹਦਾ ਬੈਕਗ੍ਰਾਉਂਡ ਨੌਲੇਜ, ਬੈਕਗ੍ਰਾਉਂਡ ਜਿਹੜਾ ਸੀ ਉਹ ਕਿ ਇਹ ਠੇਕੇ ਦੀ ਜ਼ਮੀਨ ਸੀਗੀ ਨੌ ਸਾਢੇ ਨੌ ਕਿੱਲੇ, ਔਰ ਪਹਿਲਾਂ ਹੀ ਇਹ ਜਿਹੜੇ ਡਿਸੀਜ਼ਡ ਹੈ, ਇਹ ਉਸ ਜ਼ਮੀਨ ਨੂੰ ਠੇਕੇ ਤੇ ਲੈ ਕੇ ਵਾਹੁੰਦੇ ਸੀ। ਬਟ then ਜਿਹੜੇ ਅਕਿਊਜ਼ਡ ਹੈ, ਉਹਨਾਂ ਅ, ਨੇ ਇਹਨੂੰ ਵਾਹੁਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਉਹਦੀ ਪੁਰਾਣੀ ਰੰਜਿਸ਼ ਚੱਲਦੀ ਸੀ ਤੇ ਕੱਲ ਸ਼ਾਮੀ ਇਹਨਾਂ ਦੀ ਪਾਣੀ ਦੀ ਵਾਰੀ ਅ, ਸੀ ਤੇ ਉਹ 'ਚ ਇਹਨਾਂ ਦੀ ਆਪਸ 'ਚ ਲੜਾਈ ਝਗੜਾ ਹੋਇਆ ਤੇ ਉੱਥੇ ਫਿਰ in the heat of the moment ਇਹ ਲਾਇਸੈਂਸੀ ਵੈਪਨ ਸੇ ਇਹਨਾਂ ਨੇ ਫਾਇਰ ਕਰਤੇ, ਜਿਹਤੇ ਇਹਨਾਂ ਦੀ ਅਨਫੋਰਚੂਨੇਟ ਇੱਕ ਇਨਸੀਡੈਂਟ 'ਚ ਮੰਦਭਾਗੀ ਘਟਨਾ ਸੀ 'ਚ ਡੈਥ ਹੋ ਗਈ।
ਮੈਮ, ਕਿੰਨੇ ਫਾਇਰ ਹੋਏ?
ਜੀ, that is yet to be ascertained, but yes, police ਨੇ ਜਿਹੜਾ ਹੈਗਾ ਇੱਕ ਅਕਿਊਜ਼ਡ ਰਾਉਂਡ ਅਪ ਕਰ ਲਿਆ ਹੈ, ਬਾਕੀਆਂ ਨੂੰ ਵੀ ਅਸੀਂ ਬਹੁਤ ਛੇਤੀ ਫੜ ਲਾਂਗੇ।
ਕਿੰਨੀ ਦੇਰ ਚ ਮੈਮ ਇਹ ਜਿਹੜੇ ਫੜ ਲਏ ਗਏ ਸੀ?
ਜੀ, ਰਾਤੀ ਅ, ਕਾਫੀ ਲੇਟ ਨਾਈਟ ਤੱਕ ਸਾਡੀਆਂ ਰੇਡਾਂ ਚੱਲਦੀ ਪਈ ਸੀ, ਤੋ ਇਹਨਾਂ ਵਿੱਚ ਬਹੁਤ ਮਿਹਨਤ ਕਰਕੇ ਇੱਕ ਅਕਿਊਜ਼ਡ ਨੂੰ ਫੜ ਲਿਆ ਹੈ ਔਰ ਉਸਕੇ ਬਾਅਦ ਬਾਕੀ ਜਿਹੜੇ ਹੈਗੇ ਉਹਨਾਂ ਵਾਸਤੇ ਵੀ ਅਲੱਗ-ਅਲੱਗ ਸਟੇਟਾਂ 'ਚ ਵੀ ਇਸ ਵੇਲੇ ਰੇਡ ਚੱਲਦੀ ਪਈ ਹੈ।
ਮੈਮ, ਜਿਹੜੇ ਆਰੋਪੀ ਨੇ ਉਹਨਾਂ ਦੀ ਕੀ ਸੋ- ਅਹ ਜਿਹੜੇ ਆਰੋਪੀ ਪਕੜਿਆ ਗਿਆ ਹੈ, ਜਿਹੜੇ ਫਰਾਰ ਨੇ, ਕੀ ਉਮਰ ਉਹਨਾਂ ਦੀ?
ਬਾਕੀ ਡਿਟੇਲਸ ਮੈਂ ਸ਼ੇਅਰ ਨਹੀਂ ਜੀ, ਐਜ਼ I said ਕਿ ਇਹ ਜਿਹੜਾ ਆਰੋਪੀ ਹੈ ਉਹ ਅਸੀਂ ਰਾਉਂਡ ਅਪ ਕੀਤਾ ਹੈ, ਬਹੁਤ ਰੀਸੈਂਟਲੀ ਰਾਉਂਡ ਅਪ ਕੀਤਾ ਹੈ ਔਰ ਇਹ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੀ ਹਾਂ ਕਿ ਬਾਕੀਆਂ ਦੇ ਮਗਰ ਵੀ ਸਾਡੀਆਂ ਟੀਮਾਂ ਲੱਗੀ ਹੋਈ ਨੇ, ਬਹੁਤ ਜਲਦੀ ਅਸੀਂ ਉਹਨੂੰ ਫੜ ਲਾਂਗੇ ਤੇ ਫੈਮਿਲੀ ਨੂੰ ਜਿਹੜੀ ਵੀ ਕੋਆਪਰੇਸ਼ਨ ਤੇ ਜਿਹੜੀ ਵੀ ਅਸੀਂ ਸਪੋਰਟ ਕਰ ਸਕਦੇ ਹਾਂ, ਉਹ ਅਸੀਂ ਕਰ ਰਹੇ ਨੇ। ਤੇ ਫੈਮਿਲੀ ਆ ਕੇ ਮੈਨੂੰ ਮਿਲ ਕੇ ਵੀ ਗਈ ਹੈ ਤੇ ਅਸੀਂ ਉਹਨੂੰ ਇਹੀ ਵਿਸ਼ਵਾਸ ਦਿਵਾਇਆ ਹੈ ਕਿ ਪੁਲਿਸ ਬਹੁਤ ਸਿੰਸੀਅਰਲੀ ਇਸ ਅ, ਪੂਰੇ ਕੇਸ ਦੀ ਗਹਿਨ ਅ, ਪੜਤਾਲ ਵੀ ਕਰ ਰਹੀ ਹੈ ਤੇ ਐਫਰਟਸ ਕਰ ਰਹੀ ਹੈ।
ਮੈਮ, ਗ੍ਰਿਫਤਾਰੀ ਕਿੱਥੋਂ ਹੋਈ ਹੈ?
ਜੀ, that those are confidential details, I'll share it with you later on.
ma'am, ਜਿਹੜਾ ਆਰੋਪੀ ਫੜਿਆ, ਫਾਇਰਿੰਗ ਇਹਨੇ ਕੀਤੀ ਸੀ?
ਅਹ ਜੀ ਨਹੀਂ, ਇਹ this is yet to be ascertained. ਦੇਖੋ, ਕੀ ਹੁੰਦਾ ਹੈ ਕਿ ਜਦੋਂ ਇੱਕ ਲੜਾਈ ਝਗੜਾ ਹੁੰਦਾ ਹੈ, ਉਹ ਚ ਕਿਸ ਦਾ ਕੀ ਰੋਲ ਸੀ ਉਹ ਤਫਤੀਸ਼ ਕੇ ਦੌਰਾਨ ਵਿਚਾਰਿਆ ਜਾਂਦਾ ਹੈ। ਸਾਡਾ ਮੇਨ ਫੋਕਸ ਇਸ ਵੇਲੇ ਇਹ ਹੈ ਕਿ ਜਿਹੜੇ ਅਕਿਊਜ਼ਡ ਦੇ ਨਾਮ ਫੈਮਿਲੀ ਨੇ ਸਾਨੂੰ ਦੱਸੇ ਹੈ ਔਰ ਇੰਨੀ ਮੰਦਭਾਗੀ ਘਟਨਾ ਹੋਈ ਹੈ, ਤਾਂ ਸਭ ਤੋਂ ਪਹਿਲਾਂ ਸਾਡਾ ਟੀਚਾ ਇਹੀ ਹੈ ਕਿ ਅਸੀਂ ਉਹਨਾਂ ਚਾਰਿਆਂ ਨੂੰ ਫੜਨ ਤੇ ਉਸ ਤੋਂ ਬਾਅਦ ਦੀ ਕਾਰਵਾਈਆਂ ਅਸੀਂ ਬਾਅਦ ਚ ਕਰਾਂਗੇ।
ਅਹ ਹਥਿਆਰ ਕੋਈ ਬਰਾਮਦ ਹੋਏ ਨੇ ਜੀ?
ਐਜ਼ I said ਕਿ we have rounded up one accused, ਬਾਕੀ ਜਦੋਂ ਰਾਉਂਡ ਅਪ ਹੋ ਜਾਣਗੇ ਤੇ ਫਿਰ ਉਹ ਵੀ ਬਰਾਮਦ ਕਰ
ਮੈਮ, ਜਿਹੜੇ ਚਾਰ ਬੰਦਿਆਂ ਦੇ ਉੱਪਰ ਐਫ ਆਈ ਆਰ ਹੋਈ, ਇਹਨਾਂ ਦਾ ਆਪਸੀ ਰਿਸ਼ਤਾ ਕੀ ਹੈ ਜੀ?
ਜੀ, ਇਹ ਚ ਦੋ ਜਿਹੜੇ ਹੈਗੇ ਉਹ ਪਿਓ ਪੁੱਤ ਨੇ ਤੇ ਬਾਕੀ ਜਿਹੜੇ ਹੈਗੇ ਇਹਨਾਂ ਦੇ ਗੁਆਂਢੀ ਨੇ।
ਵਜ੍ਹਾ ਇਸ ਪਾਣੀ ਦੱਸੀ ਜਾ ਰਹੀ, ਕੋਈ ਹੋਰ ਵੀ ਵਜ੍ਹਾ ਇਸ ਤੋਂ ਇਲਾਵਾ ਕੋਈ?
ਦੇਖੀਏ, ਪੁਲਿਸ ਦੇ ਕੋਲ ਕੋਈ ਐਜ਼ ਸੱਚ ਪੁਰਾਣੀ ਇਹਨਾਂ ਦੀ ਕੋਈ ਕੰਪਲੇਂਟਸ ਐਜ਼ ਸੱਚ ਨਹੀਂ ਚੱਲਦੀ ਸੀਗੀ, ਬਟ ਹੁਣ ਪਿੰਡੋਂ ਜਦੋਂ ਪਤਾ ਕੀਤਾ ਗਿਆ ਤੇ ਪਹਿਲਾਂ ਇੱਕ ਅ, ਠੇਕੇ ਦੀ ਜ਼ਮੀਨ ਨੂੰ ਲੈ ਕੇ ਇਹਨਾਂ ਦਾ ਲੌਂਗ ਸਟੈਂਡਿੰਗ ਪਹਿਲਾਂ ਕਦੇ ਡਿਸਪਿਊਟ ਹੋਇਆ ਹੋਗਾ, ਜਿਹਦਾ ਕੱਲ ਕੁਝ ਇੱਕ ਟ੍ਰਿਗਰਿੰਗ ਇਫੈਕਟ ਹੋਇਆ ਅ, ਜਿਹੜਾ ਪਾਣੀ ਦੀ ਵਾਰੀ ਨੂੰ ਲੈ ਕੇ ਉੱਥੇ ਇਹਨਾਂ ਦੀ ਗਰਮਾ ਗਰਮੀ ਹੋਈ ਔਰ ਫਿਰ ਇਹ ਫਾਇਰ ਹੋਏ, ਜਿੱਤੇ ਇਹ ਅਨਫੋਰਚੂਨੇਟ ਇਨਸੀਡੈਂਟ ਹੋਇਆ।
ਮੈਮ, ਅਹ, ਪਿੱਛੇ ਮਰਨ ਵਾਲਿਆਂ ਦੀ ਫੈਮਿਲੀ ਦੇ ਅੰਦਰ ਕੌਣ ਕੌਣ ਰਹਿ ਗਿਆ, ਕਿਸ ਤਰ੍ਹਾਂ ਦੇ ਹਾਲਾਤ ਨੇ ਜੀ ਉਹਨਾਂ ਦੇ?
ਅ, ਜੀ, ਅ, ਇਹ ਜਿਹੜੇ ਫਾਦਰ ਸਨ ਡਿਊ ਸੀ, ਇਹਨਾਂ ਦੀ ਤੇ ਉਸ ਅ, ਵੇਲੇ ਮੌਕੇ ਤੇ ਹੀ ਡੈਥ ਹੋ ਗਈ। ਇਹਨਾਂ ਦੇ ਫਾਦਰ ਸਾਹਿਬ ਨੂੰ ਮੈਂ ਅਭੀ ਪੰਜ ਮਿੰਟ ਪਹਿਲਾਂ ਹੀ ਮੈਂ ਮਿਲ ਕੇ ਹਟੀ ਹਾਂ। So we are with the family and ਅਸੀਂ ਇਹਨੂੰ ਫੜ ਕੇ ਅੰਦਰ ਦੇਵਾਂਗੇ ਬਹੁਤ ਜਲਦੀ।
Thank you.
Okay.